ਸਤਿ ਸ੍ਰੀ ਅਕਾਲ ਜੀ। Navi purani sanjh ਵਿੱਚ ਤੁਹਾਡਾ ਸਭ ਦਾ ਸਵਾਗਤ ਹੈ ਜੀ। ਆਓ ਅੱਜ ਆਪਾਂ ਬੂੰਦੀ ਦੇ ਨਾਲ ਮਿੱਠੇ ਚੌਲ ਬਣਾਈਏ। ਮਿੱਠੇ ਚੌਲ ਤਾਂ ਹਰ ਘਰ ਵਿੱਚ ਹੀ ਬਣਦੇ ਆ ਤੇ ਹਰ ਇੱਕ ਦਾ ਬਣਾਉਣ ਦਾ ਆਪੋ ਆਪਣਾ ਤਰੀਕਾ ਹੁੰਦਾ ਵਾ, ਤੇ ਬੂੰਦੀ ਵੀ ਹਰ ਘਰ ਵਿੱਚ ਬਣਦੀ ਆ, ਪਰ ਅੱਜ ਅਸੀਂ ਬੂੰਦੀ ਦੇ ਨਾਲ ਮਿੱਠੇ ਚੌਲ ਬਣਾਉਣ ਲੱਗੇ ਆ, ਜੋ ਕਿ ਮਾਝੇ ਦੇ ਵਿੱਚ ਹਰ ਖੁਸ਼ੀ ਦੇ ਮੌਕੇ ਤੇ ਬਣਾਈ ਜਾਂਦੀ ਹੈ। ਇਹ ਘਰ ਵਿੱਚ ਕੋਈ ਗੈਸਟ ਆਵੇ ਜਾਂ ਘਰ ਦੇ ਵਿੱਚ ਕੋਈ ਖੁਸ਼ੀ ਦਾ ਮਾਹੌਲ ਹੋਵੇ ਤਾਂ ਇਹ ਮਿੱਠੇ ਚੌਲ ਤੇ ਬੂੰਦੀ ਦੇ ਨਾਲ ਬਣਾਏ ਜਾਂਦੇ ਆ ਇਹ। ਲਓ ਜੀ, ਆਪਾਂ ਸ਼ੁਰੂ ਕਰਦੇ ਹਾਂ। ਆਪਾਂ ਸਭ ਤੋਂ ਪਹਿਲਾਂ ਤਾਂ ਆਪਾਂ ਚੌਲ ਲੈਣੇ ਆ ਜੀ। ਚੌਲ ਅਸੀਂ ਆਹ 2 ਕੱਪ ਲਏ ਆ, 250 ਗ੍ਰਾਮ ਦਾ ਕੱਪ ਆ। ਅੱਧਾ ਕਿਲੋ ਅਸੀਂ ਚੌਲ ਲੈ ਲਏ ਆ ਤੇ 1.5 ਕੱਪ ਅਸੀਂ ਚੀਨੀ ਲੈ ਲਈ ਆ। ਉਸ ਤੋਂ ਅੱਗੇ ਅਸੀਂ ਘਿਓ ਲਿਆ ਜੀ ਇੱਕ ਕੜਛੀ ਤੇ ਥੋੜ੍ਹੇ ਜਿਹੇ ਕੇਸਰ ਦੀਆਂ ਪੱਤੀਆਂ ਲਈਆਂ ਨੇ। ਤੇ ਬੂੰਦੀ ਵਾਸਤੇ ਅਸੀਂ ਤਾਜ਼ਾ ਦਹੀਂ ਲੈ ਲਿਆ, ਥੋੜ੍ਹੀ ਜਿਹੀ ਬੂੰਦੀ ਲੈ ਲਈ ਆ ਤੇ ਨਮਕ ਤੇ ਕਾਲੀ ਮਿਰਚ ਲੈ ਲਈ ਆ। ਲਓ ਜੀ, ਆਪਾਂ ਸ਼ੁਰੂ ਕਰਦੇ ਹਾਂ। ਪਹਿਲਾਂ ਆਪਾਂ ਚੌਲ ਬਣਾਉਣੇ ਆ ਤੇ ਫਿਰ ਆਪਾਂ ਬਾਅਦ ਵਿੱਚ ਬੂੰਦੀ ਪਾਵਾਂਗੇ। ਸਭ ਤੋਂ ਪਹਿਲਾਂ ਤਾਂ ਆਪਾਂ ਚੌਲਾਂ ਨੂੰ ਧੋ ਲਈਏ। ਡਰਾਈ ਫਰੂਟ ਤੁਸੀਂ ਕੋਈ ਵੀ ਲੈ ਸਕਦੇ ਆ, ਇਹਦੇ ਵਿੱਚ ਸੌਂਫ ਜ਼ਰੂਰ ਲੈ ਲਿਓ, ਮਤਲਬ ਕਿ ਸੌਂਫ ਤੇ ਨਾਰੀਅਲ ਮਤਲਬ ਕਿ ਦਾ ਟੇਸਟ ਜ਼ਿਆਦਾ ਵਧੀਆ ਆਉਂਦਾ। ਬਾਕੀ ਤੁਸੀਂ ਡਰਾਈ ਫਰੂਟ ਆਪਣੀ ਮਰਜ਼ੀ ਨਾਲ ਜਿਹੜਾ ਵੀ ਲੈ ਸਕਦੇ ਆ। ਜੀ ਆਪਾਂ ਕੜਾਹੀ ਲੈ ਲਈ ਆ, ਗੈਸ ਔਨ ਕਰ ਲਿਆ ਤੇ ਸਭ ਤੋਂ ਪਹਿਲਾਂ ਤਾਂ ਆਪਾਂ ਘਿਓ ਪਾਵਾਂਗੇ ਇਹਦੇ ਵਿੱਚ। ਆਹ ਅਸੀਂ ਪੌਣਾ ਕੱਪ ਲਿਆ ਵਾ, ਪਿਘਲ ਕੇ ਇਹ ਇੱਕ ਕੱਪ ਹੋ ਜਾਣਾ, ਇੱਕ ਕੜਛੀ ਬਣ ਜਾਣੀ ਆ। ਇੱਕ ਕੜਛੀ ਘਿਓ ਦੀ ਪਾਉਣੀ ਆ। ਤੁਸੀਂ ਜਿਹੜਾ ਮਰਜ਼ੀ ਪਾ ਸਕਦੇ, ਪਰ ਅਸੀਂ ਦੇਸੀ ਘਿਓ ਵਰਤ ਰਹੇ ਹਾਂ ਇਹਦੇ 'ਚ। ਆਪਾਂ ਸਾਰੀ ਮੈਜਰਮੈਂਟ ਇਸ ਕੱਪ ਦੇ ਨਾਲ ਹੀ ਲਈ ਹੈ ਜੀ। ਇਹ ਕੱਪ ਦੇ ਨਾਲ ਹੀ ਅਸੀਂ ਘਿਓ ਲਿਆ। ਜੇ ਆਪਾਂ ਪਿਘਲਾ ਕੇ ਲਈਏ, ਮਤਲਬ ਕਿ ਗਰਮ ਕਰਕੇ ਲਈਏ, ਤਾਂ ਇੱਕ ਕੱਪ ਘਿਓ ਦਾ ਵਾ, 2 ਕੱਪ ਚਾਵਲਾਂ ਦੇ ਆ ਤੇ 1.5 ਕੱਪ ਚੀਨੀ ਦਾ ਵਾ। ਤੇ ਬਾਕੀ ਡਰਾਈ ਫਰੂਟ ਆਪਣੀ ਮਰਜ਼ੀ ਦਾ ਵਾ, ਜਿੰਨਾ ਵੀ ਤੁਸੀਂ ਪਾਉਣਾ ਵਾ ਓਨਾ ਪਾ ਸਕਦੇ ਆ। ਘਿਓ ਮੈਲਟ ਹੁੰਦਾ ਤੇ ਹੁਣ ਆਪਾਂ ਇਹਦੇ ਵਿੱਚ ਡਰਾਈ ਫਰੂਟ ਨੂੰ ਰੋਸਟ ਕਰਦੇ ਆ। ਰੋਸਟ ਕੀਤੇ ਹੋਏ ਡਰਾਈ ਫਰੂਟ ਬਹੁਤ ਹੀ ਵਧੀਆ ਹੋ ਜਾਂਦੇ ਆ। ਸਭ ਤੋਂ ਪਹਿਲਾਂ ਤਾਂ ਆਪਾਂ ਜੀ ਬਦਾਮ ਪਾਉਣੇ ਆ ਇਹਦੇ 'ਚ। ਉਹ ਜਿੰਨੀ ਕੁ ਤੁਹਾਡੀ ਕੁਆਂਟੀਟੀ ਆ ਉਸ ਹਿਸਾਬ ਨਾਲ ਤੁਸੀਂ ਬਦਾਮ ਪਾ ਲਿਓ। ਤੇ ਥੋੜ੍ਹੇ ਜਿਹੇ ਅਸੀਂ ਕਾਜੂ ਤੇ ਪਿਸਤਾ ਪਾਉਣ ਲੱਗੇ ਆ ਜੀ ਇਹਦੇ 'ਚ, ਤੇ ਥੋੜ੍ਹੇ ਜਿਹੇ ਮਗਜ਼ ਲੈਣ ਲੱਗੇ ਆ ਜੀ, ਚਾਰੇ ਮਗਜ਼ ਜਿਹੜੇ ਹੁੰਦੇ ਆ ਉਹ ਲੈਣ ਲੱਗੇ, ਉਹ ਵੀ ਇਹਦੇ ਵਿੱਚ ਹੀ ਪਾ ਲੈਣੇ ਆ। ਜਦੋਂ ਘਿਓ ਤੁਹਾਡਾ ਮੈਲਟ ਹੋ ਗਿਆ, ਘਿਓ ਨੂੰ ਜ਼ਿਆਦਾ ਗਰਮ ਨਾ ਕਰਿਓ ਤਾਂ ਕਿ ਇੱਕਦਮ ਸੜ ਨਾ ਜਾਣ। ਜੀ ਆਪਾਂ ਇਹਨਾਂ ਨੂੰ ਰੋਸਟ ਕਰਦੇ ਹਾਂ ਤੇ ਨਾਲ ਹੀ ਆਪਾਂ ਸੌਂਫ ਪਾ ਦੇਣੀ ਹੈ ਇਹਦੇ ਵਿੱਚ। ਸੌਂਫ ਵੀ ਤਾਂ ਕਿ ਇਹਦੇ ਵਿੱਚ ਸੌਂਫ ਦੀ ਨਾ ਮਹਿਕ ਬਹੁਤ ਸੋਹਣੀ ਆ ਜਾਂਦੀ ਜਦੋਂ ਸੌਂਫ ਵਿੱਚ ਭੁੱਜਦੀ ਆ ਘਿਓ ਦੇ। ਆਪਾਂ ਇਹਨੂੰ ਪਹਿਲਾਂ ਭੁੰਨ ਲੈਣਾ ਜੀ ਤੇ ਨਾਰੀਅਲ ਨੂੰ ਅਸੀਂ ਕੱਟਦੇ ਹਾਂ ਜਦ ਤੱਕ ਇਹ ਰੋਸਟ ਹੁੰਦੇ ਆ। ਇਹਨਾਂ ਨੂੰ ਸਿਮ ਗੈਸ ਤੇ ਹੀ ਥੋੜ੍ਹਾ ਜਿਹਾ ਇਹਦੇ ਵਿੱਚ ਰੋਸਟ ਕਰਿਓ, ਭੁੰਨਿਓ ਮਤਲਬ ਕਿ ਘਿਓ ਦੇ ਵਿੱਚ।
ਨਾਰੀਅਲ ਨੂੰ ਬਹੁਤ ਥੋੜ੍ਹਾ ਸੇਕ ਲਵਾਉਣਾ। ਨਾਰੀਅਲ ਤੇ ਸੌਗੀ ਨੂੰ ਅਸੀਂ ਸੌਗੀ ਵੀ ਇਹਦੇ ਵਿੱਚ ਪਾਉਣੀ ਆ। ਲਓ ਜੀ, ਆਪਾਂ ਨਾਰੀਅਲ ਵੀ ਲੰਬਾ ਲੰਬਾ ਕੱਟ ਲਿਆ। ਕਈ ਮਤਲਬ ਕਿ ਡਰਾਈ ਫਰੂਟ ਨੂੰ ਉੱਪਰ ਚਾਵਲ ਬਣਿਆ ਤੋਂ ਬਾਅਦ ਵੀ ਪਾ ਦਿੰਦੇ ਆ, ਪਰ ਜੇ ਤੁਸੀਂ ਰੋਸਟ ਇਹਦੇ ਵਿੱਚ ਘਿਓ ਦੇ ਵਿੱਚ ਭੁੰਨ ਕੇ ਪਾਓਗੇ ਤਾਂ ਇਹਦਾ ਟੇਸਟ ਬਹੁਤ ਵਧੀਆ ਆਉਂਦਾ ਵਾ ਭੁੱਜੇ ਹੋਇਆਂ ਦਾ, ਤੇ ਨਾਲੇ ਸਾਰਾ ਮਤਲਬ ਕਿ ਇਹਦੇ ਵਿੱਚ ਚੌਲਾਂ ਦੇ ਵਿੱਚ ਇਹਦਾ ਅਸਰ ਚਲਿਆ ਜਾਂਦਾ। ਲਓ ਜੀ, ਆਪਣੇ ਥੋੜ੍ਹੇ ਜਿਹੇ ਹੋ ਗਏ, ਭੁੱਜ ਗਏ ਆ, ਤੇ ਹੁਣ ਆਪਾਂ ਸੌਗੀ ਤੇ ਨਾਰੀਅਲ ਦੋਨੇ ਪਾ ਰਹੇ ਆ। ਇਹ ਤੁਸੀਂ ਜਿੰਨੀ ਕੁ ਤੁਹਾਡੀ ਕੁਆਂਟਿਟੀ ਹੋਊਗੀ ਉਸ ਹਿਸਾਬ ਨਾਲ ਘੱਟ ਵੱਧ ਵੀ ਆਪਾਂ ਲੈ ਸਕਦੇ ਆ। ਲਓ ਜੀ, ਜੇ ਤੁਸੀਂ ਗਾਰਲਿਸ਼ ਉੱਪਰ ਕਰਨਾ ਤਾਂ ਥੋੜ੍ਹੇ ਬਹੁਤੇ ਕੱਢਣੇ ਆ ਬਾਹਰ ਤਾਂ ਕੱਢ ਵੀ ਸਕਦੇ ਆ। ਵੀ ਚਾਵਲ ਬਣਾਉਣ ਦੇ ਉੱਪਰਲੇ ਪਾਸੇ ਜੇ ਤੁਸੀਂ ਇਹਨੂੰ ਸਜਾਵਟ ਕਰਨੀ ਆ, ਜਦੋਂ ਆਪਣੀ ਸੌਗੀ ਥੋੜ੍ਹੀ ਜਿਹੀ ਫੁੱਲ ਜਾਵੇ, ਉਸ ਤੋਂ ਬਾਅਦ ਜੀ ਆਪਾਂ ਇਹਦੇ 'ਚ ਚੀਨੀ ਪਾ ਦੇਣੀ ਆ। ਆਹ ਸਾਡੀ ਜਿਹੜੀ 1.5 ਕੱਪ ਚੀਨੀ ਆ, ਤੇ ਅਸੀਂ ਚੀਨੀ ਪਾਉਣ ਲੱਗੇ ਹਾਂ। ਸਾਡੀ ਚੀਨੀ ਅਸੀਂ ਪਾ ਲਈ ਆ ਤੇ ਹੁਣ ਆਪਾਂ ਪਾਣੀ ਪਾਉਣਾ ਇਹਦੇ 'ਚ। 2 ਕੱਪ, 3 ਕੱਪ ਤੇ 4 ਕੱਪ ਤੇ ਥੋੜ੍ਹਾ ਜਿਹਾ ਅਸੀਂ ਅੱਧਾ ਕੱਪ ਉੱਪਰ ਪਾਣੀ ਪਾ ਦਿੱਤਾ। 4 ਕੱਪ ਤਾਂ ਆਪਾਂ ਮਤਲਬ ਕਿ ਜਦੋਂ 2 ਕੱਪ ਚਾਵਲਾਂ ਦੇ ਲਏ ਆ ਤੇ 4 ਕੱਪ ਪਾਣੀ ਪਾਉਣਾ ਸੀ, ਉਹਦੇ ਤੋਂ ਅਸੀਂ ਅੱਧਾ ਕੱਪ ਉੱਪਰ ਹੋਰ ਪਾਣੀ ਪਾਇਆ। ਇਹਦੇ ਵਿੱਚ ਚੀਨੀ ਨੂੰ ਘੁਲਣ ਦਿਓ, ਇਹ 'ਚ ਪਾਣੀ ਨੂੰ ਉਬਾਲਾ ਆਉਣ ਦਿਓ। ਆਪਾਂ ਫਿਰ ਇਹਦੇ ਵਿੱਚ ਚਾਵਲ ਪਾਉਣੇ ਆ ਤਾਂ ਕਿ ਆਪਣੀ ਚੀਨੀ, ਆਪਾਂ ਥੋੜ੍ਹੀ ਜਿਹੀ ਕੜਛੀ ਮਾਰਦੇ ਹਾਂ ਤਾਂ ਕਿ ਆਪਣੀ ਚੀਨੀ ਥੱਲੇ ਨਾ ਲੱਗੇ ਤੇ ਇਹਦੇ ਵਿੱਚ ਚੰਗੀ ਤਰ੍ਹਾਂ ਮੈਲਟ ਹੋ ਜਾਵੇ। ਅਸੀਂ ਸਾਰਾ ਡਰਾਈ ਫਰੂਟ ਵਿੱਚ ਹੀ ਰਹਿਣ ਦਿੱਤਾ, ਅਸੀਂ ਉੱਪਰ ਸਜਾਵਟ ਵਾਸਤੇ ਨਹੀਂ ਕੱਢਿਆ ਹੈਗਾ। ਲਓ ਜੀ, ਆਪਾਂ ਪਾਣੀ ਨੂੰ ਉਬਾਲਾ ਆਉਣ ਤੱਕ ਵੇਟ ਕਰਦੇ ਹਾਂ ਤੇ ਫਿਰ ਚੌਲ ਪਾਉਣੇ ਆ। ਲਓ ਜੀ, ਆਪਣੇ ਪਾਣੀ ਨੂੰ ਉਬਾਲਾ ਆ ਗਿਆ। ਪਾਣੀ ਨੂੰ ਜਦੋਂ ਉਬਾਲਾ ਆ ਜਾਵੇ ਤੇ ਉਸ ਤੋਂ ਬਾਅਦ ਅਸੀਂ ਫੂਡ ਕਲਰ ਨਹੀਂ ਪਾਉਣਾ, ਪੀਲਾ ਯੈਲੋ ਕਲਰ ਨਹੀਂ ਪਾਉਣਾ ਗਾ। ਅਸੀਂ ਇਹਦੇ ਵਿੱਚ ਕੇਸਰ ਦੇ ਧਾਗੇ ਪਾਉਣੇ ਆ ਪੀਲਾ ਕਲਰ ਦੇਣ ਵਾਸਤੇ। ਇਹਦਾ ਬੈਨੀਫਿਟ ਵੀ ਆਪਾਂ ਨੂੰ ਕੇਸਰ ਦੇ ਧਾਗਿਆਂ ਦਾ ਤੇ ਫੂਡ ਕਲਰ ਦੇ ਆਪਾਂ ਨੂੰ ਕਾਫੀ ਨੁਕਸਾਨ ਨੇ, ਇਸ ਕਰਕੇ ਫੂਡ ਕਲਰ ਤੋਂ ਪਰਹੇਜ਼ ਕਰੋ ਤੇ ਕੇਸਰ ਵਗੈਰਾ ਦੇ ਨਾਲ ਤੁਸੀਂ ਯੈਲੋ ਕਲਰ ਇਹਨੂੰ ਦੇ ਸਕਦੇ ਆ। ਮੈਂ ਇਹਦੇ ਵਿੱਚ ਕੇਸਰ ਦੇ ਕੁਝ ਧਾਗੇ ਪਾਉਣ ਲੱਗੀ ਹਾਂ ਜੀ ਇਹਨੂੰ ਯੈਲੋ ਕਲਰ ਦੇਣ ਵਾਸਤੇ, ਤੇ ਕੇਸਰ ਦਾ ਟੇਸਟ ਵੀ ਬਹੁਤ ਵਧੀਆ ਆਉਂਦਾ ਵਾ।
ਹੁਣ ਆਪਾਂ ਇਹਦੇ ਵਿੱਚ ਚਾਵਲ ਪਾਉਣੇ ਆ। ਆਪਣੇ ਜਦੋਂ ਪਾਣੀ ਨੂੰ ਉਬਾਲਾ ਆ ਜਾਵੇ ਤੇ ਉਸ ਤੋਂ ਬਾਅਦ ਆਪਾਂ ਲਓ ਜੀ, ਅਸੀਂ ਕੇਸਰ ਵੀ ਪਾ ਦਿੱਤਾ ਇਹਦੇ ਵਿੱਚ ਤੇ ਚਾਵਲ ਵੀ ਪਾ ਦਿੱਤੇ ਆ। ਹੁਣ ਇਹਨੂੰ ਢੱਕ ਕੇ ਰੱਖ ਦਿੰਦੇ ਆ ਤੇ ਸਿਮ ਗੈਸ ਤੇ ਕਰ ਦਿੰਦੇ ਆ 15 ਮਿੰਟ ਪੱਕਣ ਵਾਸਤੇ। 15 ਮਿੰਟਾਂ ਬਾਅਦ ਆਪਾਂ ਇਹਨੂੰ ਦੇਖਾਂਗੇ। ਲਓ ਜੀ, ਹੁਣ ਅਸੀਂ ਢੱਕ ਕੇ ਰੱਖ ਦਿੱਤਾ ਤੇ ਹੁਣ ਅਸੀਂ ਅੱਗੇ ਬੂੰਦੀ ਦਾ ਪ੍ਰੋਸੈਸ ਸ਼ੁਰੂ ਕਰਦੇ ਹਾਂ, ਜਦ ਤੱਕ ਆਪਣੇ ਚਾਵਲ ਬਣਦੇ ਆ। ਲਓ ਜੀ, ਆਪਾਂ ਦਹੀਂ ਲੈ ਲਿਆ, ਬੂੰਦੀ ਲੈ ਲਈ। ਜਦ ਤੱਕ ਆਪਾਂ ਦਹੀਂ ਵਗੈਰਾ ਫੈਂਟਦੇ ਆ, ਜਦ ਤੱਕ ਬੂੰਦੀ ਨੇ ਸੌਫਟ ਹੋ ਜਾਣਾ। ਬੂੰਦੀ ਨੂੰ ਕਦੇ ਵੀ ਦੁੱਧ ਵਿੱਚ ਨਾ ਭਿਓ, ਦਹੀਂ ਦੇ ਵਿੱਚ ਕਦੇ ਵੀ ਦੁੱਧ ਨਹੀਂ ਪਾਉਣਾ ਚਾਹੀਦਾ। ਇਹ ਇੱਕ ਦੂਜੇ ਦੇ ਵਿਰੁੱਧ ਨੇ। ਚਾਹੇ ਦਹੀਂ ਦੁੱਧ ਤੋਂ ਹੀ ਬਣਦਾ ਵਾ, ਪਰ ਉਹਦੇ ਵਿੱਚ ਗੁੱਡ ਬੈਕਟੀਰੀਆ ਹੋਣ ਕਰਕੇ ਦੁੱਧ ਦੀ ਆਪਣੀ ਸਥਿਤੀ ਬਣ ਜਾਂਦੀ ਆ ਤੇ ਦਹੀਂ ਦੀ ਆਪਣੀ ਬਣਦੀ ਆ। ਇਸ ਕਰਕੇ ਤੁਸੀਂ ਕਦੇ ਵੀ ਦਹੀਂ ਵਿੱਚ ਜਦੋਂ ਬੂੰਦੀ ਪਾਉਣੀ ਆ ਤੇ ਉਸ ਟਾਈਮ ਤੁਸੀਂ ਬੂੰਦੀ ਨੂੰ ਕਦੇ ਵੀ ਦੁੱਧ ਵਿੱਚ ਨਾ ਭਿਓ, ਪਾਣੀ ਵਿੱਚ ਭਿਉਂ ਕੇ ਬਣਾਇਓ। ਆਪਾਂ ਦਹੀਂ ਨੂੰ ਫੈਂਟ ਲੈਂਦੇ ਆ। ਦਹੀਂ ਜ਼ਿਆਦਾ ਖੱਟਾ ਨਾ ਹੋਵੇ, ਤਾਜ਼ਾ ਬਣਾਇਆ ਵਾ ਹੋਵੇ। ਉਧਰ ਆਪਣੇ ਚੌਲ ਬਣ ਰਹੇ ਆ, ਇੱਧਰ ਆਪਾਂ ਬੂੰਦੀ ਬਣਾ ਰਹੇ ਆ। ਲਓ ਜੀ, ਆਪਾਂ ਵਿਸਕਰ ਦੀ ਸਹਾਇਤਾ ਦੇ ਨਾਲ, ਨਹੀਂ ਤਾਂ ਚਾਹੇ ਤੁਸੀਂ ਸਾਡੇ ਕੋਲ ਮਧਾਣੀ ਹੈਗੀ ਤਾਂ ਮਧਾਣੀ ਦੇ ਨਾਲ ਦਹੀਂ ਨੂੰ ਫੈਂਟ ਲਓ। ਲਓ ਜੀ, ਆਪਾਂ ਦਹੀਂ ਫੈਂਟ ਲਿਆ। ਇਹਦੇ ਵਿੱਚ ਆਪਾਂ ਕਾਲੀ ਮਿਰਚ ਪਾਵਾਂਗੇ ਜੀ। ਕਾਲੀ ਮਿਰਚ ਇਸ ਕਰਕੇ ਪਾਉਂਦੇ ਹਾਂ, ਕਾਲੀ ਮਿਰਚ ਆਪਣਾ ਚਾਵਲਾਂ ਵਿੱਚ ਵੀ ਪਾ ਸਕਦੇ ਹਾਂ, ਪਰ ਆਪਾਂ ਦਹੀਂ ਦੇ ਨਾਲ ਖਾਣੇ ਤੇ ਮੈਂ ਦਹੀਂ ਦੇ ਵਿੱਚ ਹੀ ਕਾਲੀ ਮਿਰਚ ਪਾਉਂਗੀ। ਕਾਲੀ ਮਿਰਚ ਦੇ ਨਾਲ ਕਦੇ ਵੀ ਤੁਸੀਂ ਮਿੱਠੀ ਚੀਜ਼ ਬਣਾਉਣੇ ਆ, ਉਹਦੇ ਵਿੱਚ ਕਾਲੀ ਮਿਰਚ ਜ਼ਰੂਰ ਪਾਓ ਤਾਂ ਕਿ ਜਿਹੜੀ ਮਿੱਠੀ ਚੀਜ਼ ਆਪਣੇ ਹਜ਼ਮ ਛੇਤੀ ਹੋ ਜਾਵੇ। ਇਹ ਹਾਜ਼ਮੇ ਲਈ ਬਹੁਤ ਵਧੀਆ ਵਾ। ਆਪਣੇ ਮਤਲਬ ਕਿ ਜਿਹੜੀ ਵੀ ਚੀਜ਼ ਆਪਾਂ ਖਾਂਦੇ ਤਾਂ ਉਹ ਛੇਤੀ ਪਚ ਜਾਂਦੀ ਹੈ ਆਪਾਂ ਨੂੰ। ਮਿੱਠੀ ਚੀਜ਼ ਦੇ ਵਿੱਚ ਹਮੇਸ਼ਾ ਮੈਂ ਕਾਲੀ ਮਿਰਚ ਜ਼ਰੂਰ ਇਸਤੇਮਾਲ ਕਰਦੀ ਹਾਂ, ਜ਼ਿਆਦਾਤਰ ਸਾਬਤੀਆਂ ਪਾ ਦਿੰਦੀ ਹਾਂ। ਅੱਜ ਆਪਾਂ ਦਹੀਂ ਦੇ ਨਾਲ ਬਣਾਉਣਾ ਸੀ ਤਾਂ ਇਸ ਕਰਕੇ ਅਸੀਂ ਦਹੀਂ ਦੇ ਵਿੱਚ ਕਾਲੀ ਮਿਰਚ ਪਾਉਣ ਲੱਗੇ ਹਾਂ। ਤੁਸੀਂ ਲਾਲ ਮਿਰਚ ਵੀ ਪਾ ਸਕਦੇ ਆ ਤੇ ਅਸੀਂ ਕਾਲੀ ਤੇ ਬਸ ਨਮਕ ਤੇ ਕਾਲੀ ਮਿਰਚ ਹੀ ਪਾਵਾਂਗੇ। ਆਹ ਸਾਡੀ ਪੀਸੀ ਹੋਈ ਘਰੇ ਕਾਲੀ ਮਿਰਚ ਆ, ਉਹ ਜਿੰਨੀ ਕੁ ਤੁਸੀਂ ਮਤਲਬ ਕਿ ਖਾਣੀ, ਵੈਸੇ ਇਹਦੇ ਵਿੱਚ ਘੱਟ ਹੀ ਰੱਖਿਓ ਤਾਂ ਕਿ ਆਪਾਂ ਮਿੱਠੇ ਚੌਲਾਂ ਦੇ ਨਾਲ ਖਾਣੀ ਆ। ਤੇ ਹਲਕਾ ਜਿਹਾ ਨਮਕ ਰੱਖਿਓ। ਲਓ ਜੀ, ਆਪਾਂ ਨਮਕ ਵੀ ਪਾ ਦਿੰਦੇ ਆ। ਸੇਂਧਾ ਨਮਕ ਪਾਇਓ ਤੁਸੀਂ ਇਹਦੇ 'ਚ, ਕਿਉਂਕਿ ਉਹ ਜ਼ਿਆਦਾ ਤਿੱਖਾ ਨਹੀਂ ਹੁੰਦਾ ਗਾ ਸੇਂਧਾ ਨਮਕ। ਜੀ ਆਪਾਂ ਕਾਲੀ ਮਿਰਚ ਤੇ ਨਮਕ ਨੂੰ ਇਹਦੇ ਵਿੱਚ ਮਿਕਸ ਕਰ ਲਿਆ ਤੇ ਹੁਣ ਆਪਾਂ ਬੂੰਦੀ ਨੂੰ ਆਪਾਂ ਜਿਵੇਂ ਪਾਣੀ ਦੇ ਵਿੱਚ ਭਿਉਂ ਕੇ ਰੱਖਿਆ ਸੀ ਤੇ ਆਪਾਂ ਹੱਥ ਦੇ ਨਾਲ ਜਿਵੇਂ ਆਪਾਂ ਦਹੀਂ ਭੱਲਿਆਂ ਨੂੰ ਨਿਚੋੜ ਕੇ ਪਾਉਂਦੇ ਹੁੰਦੇ ਆ ਪਾਣੀ ਵਿੱਚੋਂ ਦੀ ਕੱਢ ਕੇ, ਨਾਲ ਤਾਂ ਜਿਹੜੀ ਬੂੰਦੀ ਫਰਾਈ ਹੋਈ ਵੀ ਹੁੰਦੀ ਆ ਉਹਦਾ ਜਿਹੜਾ ਐਕਸਟਰਾ ਤੇਲ ਵਗੈਰਾ ਹੁੰਦਾ ਉਹ ਨਿਕਲ ਜਾਂਦਾ।
ਆਪਾਂ ਇਹਦਾ ਹੱਥ ਦੇ ਨਾਲ ਨਿਚੋੜ ਨਿਚੋੜ ਕੇ ਤੇ ਬੂੰਦੀ ਨੂੰ ਇਹਦੇ ਵਿੱਚ ਪਾ ਲੈਣਾ। ਲਓ ਜੀ, ਆਪਣੀ ਬੂੰਦੀ ਬਣ ਕੇ ਤਿਆਰ ਹੋ ਗਈ ਆ ਤੇ ਹੁਣ ਆਪਣੇ ਚਾਵਲ ਬਣਦੇ ਆ। ਫਿਰ ਤੁਹਾਨੂੰ ਦਿਖਾਉਂਦੇ ਆ ਬੂੰਦੀ ਤੇ ਚਾਵਲ। ਜਦ ਤੱਕ ਆਪਾਂ ਬੂੰਦੀ ਨੂੰ ਫਰਿੱਜ ਵਿੱਚ ਰੱਖ ਦਿੰਦੇ ਆ। ਲਓ ਜੀ, ਆਪਣੇ ਚਾਵਲਾਂ ਨੂੰ 15 ਮਿੰਟ ਹੋ ਗਏ, 15-20 ਮਿੰਟ, ਤੇ ਆਪਾਂ ਹੁਣ ਦੇਖਦੇ ਆ। ਲਓ ਜੀ, ਆਪਣੇ ਚਾਵਲ ਬਣ ਗਏ ਆ, ਦਿਖਾਵਾਂ ਤੁਹਾਨੂੰ। ਹੁਣ ਆਪਾਂ ਇਹਨਾਂ ਨੂੰ ਦਮ ਦੇ ਕੇ ਰੱਖਣਾ ਵਾ। ਇੱਕ ਵਾਰੀ ਤੁਸੀਂ ਥੋੜ੍ਹਾ ਤੋੜ ਕੇ ਦੇਖ ਲਓ, ਬਿਲਕੁਲ ਪਾਣੀ ਵੀ ਸੁੱਕ ਗਿਆ। ਤੇ ਇੱਦਾਂ ਇਹਨਾਂ ਨੂੰ ਤੋੜ ਕੇ ਇੱਕ ਵਾਰੀ ਦੇਖ ਲੈਣਾ ਵੀ ਇਹ ਬਿਲਕੁਲ ਟੁੱਟਦੇ ਆ। ਤੇ ਆਪਾਂ ਗੈਸ ਨੂੰ ਬੰਦ ਕਰ ਦੇਣਾ ਜੀ। ਇੱਕ ਕੱਪੜਾ ਲੈਂਦੇ ਹਾਂ। ਆਹ ਦੇਖੋ ਜੀ, ਆਪਣੇ ਚਾਵਲ ਕਿੰਨੇ ਸੋਹਣੇ ਬਣ ਕੇ ਤਿਆਰ ਹੋਏ ਆ। ਤੇ ਆਪਾਂ ਹੁਣ ਇਹਨੂੰ ਦਮ ਦਵਾਉਂਦੇ ਆ 5 ਮਿੰਟ ਵਾਸਤੇ। ਕੱਪੜਾ ਲੈ ਲਓ ਤੁਸੀਂ ਕੋਈ ਵੀ ਕਾਟਨ ਦਾ, ਤਾਂ ਕਿ ਆਪਣੇ ਚਾਵਲ ਕੱਲੇ ਕੱਲੇ ਹੋ ਜਾਣ। ਲਓ ਜੀ, ਅਸੀਂ ਦਮ ਦਵਾ ਕੇ ਰੱਖ ਦਿੱਤਾ ਤੇ 5 ਮਿੰਟਾਂ ਬਾਅਦ ਆਪਾਂ ਦੇਖਦੇ ਹਾਂ। 5 ਮਿੰਟ ਇਹਨੂੰ ਚਾਵਲਾਂ ਨੂੰ ਦਮ ਜ਼ਰੂਰ ਦਵਾਓ ਤਾਂ ਕਿ ਚੌਲ ਖਿੜ ਜਾਂਦੇ ਆ ਫਿਰ ਉਹਦੇ ਨਾਲ, ਤੇ ਨਾਲੇ ਜੇ ਮਾੜੀ ਮੋਟੀ ਕੋਈ ਕਣੀ ਹੁੰਦੀ ਆ ਕੱਚੀ ਤਾਂ ਉਹ ਵੀ ਪੂਰਾ ਹੋ ਜਾਂਦਾ ਚਾਵਲ। ਚਾਵਲਾਂ ਨੂੰ ਦਮ ਵੀ ਦਵਾਤਾ 5 ਮਿੰਟ। ਤੇ ਹੁਣ ਆਪਾਂ ਤੁਹਾਨੂੰ ਦਿਖਾਉਂਦੇ ਆ ਆਪਣੇ ਚਾਵਲ ਕਿੱਦਾਂ ਦੇ ਬਣੇ ਆ। ਬਹੁਤ ਸੋਹਣਾ ਯੈਲੋ ਕਲਰ ਆਇਆ ਤੇ ਬਹੁਤ ਸੋਹਣੇ ਚਾਵਲ ਬਣੇ ਆ ਆਪਣੇ, ਕੱਲਾ ਕੱਲਾ ਖਿੜਿਆ ਹੋਇਆ ਚਾਵਲ ਬਣਿਆ। ਤੇ ਆਪਾਂ ਹੁਣ ਤੇ ਆਪਣੀ ਬੂੰਦੀ ਵੀ ਬਣੀ ਪਈ ਆ, ਉਹ ਫਰਿੱਜ ਵਿੱਚ ਠੰਡੀ ਹੋ ਗਈ ਤੇ ਮੈਂ ਕੱਢ ਲਈ ਆ। ਲਓ ਜੀ, ਆਪਾਂ ਹੁਣ ਖਾਂਦੇ ਆ ਤੇ ਤੁਹਾਨੂੰ ਦਿਖਾਉਂਦੇ ਆ ਕਿੱਦਾਂ ਦੇ ਬਣੇ ਆ ਆਪਣੇ ਚਾਵਲ। ਕੇਸਰ ਵਾਲੇ ਤੇ ਡਰਾਈ ਫਰੂਟ ਵਾਲੇ ਜੀ, ਖਿਲੇ ਖਿਲੇ ਚਾਵਲ ਬਣੇ ਆ। ਆਪਾਂ ਨਾਲ ਪਾਉਣੇ ਬੂੰਦੀ ਜਿਹੜੀ ਆਪਾਂ ਕਾਲੀ ਮਿਰਚ ਪਾ ਕੇ ਬਣਾਈ ਆ ਚੌਲਾਂ ਨੂੰ ਹਜਮ ਕਰਨ ਵਾਸਤੇ। ਵੈਸੇ ਤਾਂ ਸੌਂਫ ਵੀ ਪਾਈ ਹੋਈ ਆ, ਸੌਂਫ ਦੇ ਨਾਲ ਵੀ ਹਜਮ ਹੋ ਜਾਂਦੇ ਮਿੱਠੇ ਚੌਲ, ਸੌਂਫ ਦੇ ਨਾਲ ਬਹੁਤ ਵਧੀਆ ਲੱਗਦੇ ਆ ਤੇ ਕੇਸਰ ਪਾ ਕੇ ਤਾਂ ਇਹਦਾ ਮਹਿਕ ਵੀ ਬਹੁਤ ਵਧੀਆ ਆਉਂਦਾ ਵਾ। ਤੇ ਸਾਡੇ ਕੋਲੇ ਅੰਮ੍ਰਿਤਸਰ ਦੀ ਬਾਸਮਤੀ ਤਾਂ ਨਹੀਂ ਸੀਗੀ, ਸਿੰਪਲ ਬਾਸਮਤੀ ਸੀ ਸਾਡੇ ਕੋਲੇ। ਤੇ ਅੰਮ੍ਰਿਤਸਰ ਦੀ ਬਾਸਮਤੀ ਵਿੱਚੋਂ ਤਾਂ ਬਹੁਤ ਹੀ ਸੋਹਣਾ ਮਹਿਕ ਆਉਂਦਾ, ਉਹਨੂੰ ਤਾਂ ਕੇਸਰ ਦੀ ਜ਼ਰੂਰਤ ਵੀ ਨਹੀਂ ਹੈਗੀ ਕਿ ਇੰਨੀ ਮਹਿਕਦੀ ਆ। ਇਹਦੇ ਵਿੱਚ ਅਸੀਂ ਕੇਸਰ ਦੇ ਨਾਲ ਆਪਾਂ ਨੂੰ ਦੋ ਕੰਮ ਹੋ ਜਾਂਦੇ, ਨਾਲ ਤਾਂ ਬਹੁਤ ਸੋਹਣੀ ਮਹਿਕ ਆਉਂਦੀ ਆ ਤੇ ਨਾਲੇ ਆਪਣਾ ਯੈਲੋ ਕਲਰ ਬਣ ਜਾਂਦਾ।
ਲਓ ਜੀ, ਅਸੀਂ ਬੂੰਦੀ ਵੀ ਪਾ ਲਈ ਆ ਤੇ ਚਾਵਲ ਵੀ ਪਾ ਲਏ। ਕਿੰਨਾ ਸੋਹਣਾ ਆਪਣਾ ਕਲਰ ਆਇਆ ਚਾਵਲਾਂ ਦਾ, ਯੈਲੋ ਕਲਰ, ਕੁਦਰਤੀ ਮਿਲ ਕੇ ਜਿੱਦਾਂ ਆਪਾਂ ਫੂਡ ਕਲਰ ਪਾਉਣ ਦੀ ਲੋੜ ਨਹੀਂ ਹੈਗੀ, ਉਹਦੇ ਆਪਾਂ ਨੂੰ ਕਾਫੀ ਨੁਕਸਾਨ ਨੇ। ਇਹ ਮਾਝੇ ਦੇ ਵਿੱਚ ਹਰ ਖੁਸ਼ੀ ਦੇ ਮੌਕੇ ਤੇ ਬਣਾਏ ਜਾਂਦੇ ਆ ਤੇ ਮਾਝੇ ਦੀ ਬਾਸਮਤੀ ਵੀ ਬਹੁਤ ਮਸ਼ਹੂਰ ਹੁੰਦੀ ਆ, ਤਾਂ ਕਿ ਉਹਨਾਂ ਦੀ ਬਾਸਮਤੀ ਦੀ ਮਹਿਕ ਵੀ ਬਹੁਤ ਜ਼ਿਆਦਾ ਵਧੀਆ ਹੁੰਦੀ ਆ ਤੇ ਉਹਨਾਂ ਦੇ ਕੋਈ ਵੀ ਖੁਸ਼ੀ ਦਾ ਮੌਕਾ ਹੋਵੇ ਜਾਂ ਘਰ ਵਿੱਚ ਗੈਸਟ ਆਉਣਾ ਹੋਵੇ ਤੇ ਉਹਨਾਂ ਦੀ ਇਹ recipe ਜ਼ਰੂਰ ਤਿਆਰ ਕੀਤੀ ਜਾਂਦੀ ਹੈ। ਮੈਂ ਤਾਂ ਮਾਲਵੇ ਦੇ ਨਾਲ ਸੰਬੰਧਿਤ ਹਾਂ। ਮੇਰੀ ਇੱਕ ਫਰੈਂਡ ਹੈਗੀ ਆ ਜਿਹੜੀ ਮਾਝੇ ਦੇ ਨਾਲ ਸੰਬੰਧਿਤ ਰੱਖਦੀ ਆ, ਉਹਨਾਂ ਨੇ ਸਾਨੂੰ ਇਹ recipe ਦੱਸੀ, ਫਿਰ ਅਸੀਂ ਬਣਾ ਕੇ ਖਾਧੀ, ਫਿਰ ਸਾਨੂੰ ਬਹੁਤ ਟੇਸਟੀ ਲੱਗੀ। ਇਸ ਕਰਕੇ ਮੈਂ ਤੁਹਾਡੇ ਨਾਲ ਇਹ recipe ਸ਼ੇਅਰ ਕਰਨ ਲੱਗੀ ਹਾਂ। ਲਓ ਜੀ, ਤੁਸੀਂ ਵੀ ਘਰ ਵਿੱਚ ਮਿੱਠੇ ਚੌਲ ਬੂੰਦੀ ਦੇ ਨਾਲ ਬਣਾਇਓ ਤੇ ਕਲਰ ਨਾ ਪਾਇਓ, ਉਹਦੇ ਵਿੱਚ ਕੇਸਰ ਪਾ ਕੇ ਬਣਾ ਕੇ ਦੇਖਿਓ। ਕੇਸਰ ਦੀ ਆਪਣੀ ਮਹਿਕ ਵੀ ਆ ਤੇ ਕੇਸਰ ਦੇ ਬੈਨੀਫਿਟ ਵੀ ਆ। ਲਓ ਜੀ, ਤੁਸੀਂ ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤੇ ਚੈਨਲ ਨੂੰ ਸਪੋਰਟ ਕਰਿਓ ਤੇ ਘੰਟੀ ਦਾ ਬਟਨ ਦਬਾਉਣਾ ਨਾ ਭੁੱਲਿਓ, ਤਾਂ ਕਿ ਸਾਡੀ ਬਹੁਤ ਹੀ ਵੀਡੀਓ ਦੀ ਨੋਟੀਫਿਕੇਸ਼ਨ ਸਾਰਿਆਂ ਤੱਕ ਨਹੀਂ ਪਹੁੰਚਦੀਗੀ। ਇਸ ਕਰਕੇ ਤੁਸੀਂ ਘੰਟੀ ਦਾ ਬਟਨ ਜ਼ਰੂਰ ਦਬਾਓ। ਧੰਨਵਾਦ ਜੀ।